NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਰਿਸ਼ੀ ਵਾਲਮੀਕੀ ਜੀ ਦਾ ਜਨਮ ਦਿਹਾੜਾ ਵੀ ਆ ਰਿਹਾ ਤੇ ਲੇਕਿਨ ਸਫਾਈ ਵਗੈਰਾ ਸ਼ਹਿਰਾਂ 'ਚ ਹੈ ਨਹੀਂ, ਇਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਬੜੀ ਦੁੱਖ ਵਾਲੀ ਗੱਲ ਆ ਕਿ ਅੱਜ ਜੋ ਸਾਡੇ ਸ਼ਹਿਰ ਦੇ ਹਾਲਾਤ ਬਣੇ ਹੋਏ ਆ, ਜਿਹੜੇ ਮਰਜ਼ੀ ਮੋੜ ਤੇ ਚੱਲ ਜਾਓ, ਕੂੜਿਆਂ ਦੇ ਢੇਰ ਲੱਗੇ ਹੋਏ ਆ। ਅਫਸੋਸ ਦੀ ਗੱਲ ਇਹ ਆ ਕਿ ਜਿਹੜੇ ਲੋਕੀ ਇਹ ਸੇਵਾ ਕਰਦੇ ਆ, ਕਿਉਂਕਿ ਜਿਹੜਾ ਸਫਾਈ ਦਾ ਕੰਮ ਉਹ ਸੇਵਾ ਹੀ ਆ, ਉਹਨਾਂ ਦੀ ਬਾਤ ਨਹੀਂ ਪੁੱਛੀ ਜਾ ਰਹੀ ਔਰ ਅੱਜ ਹਰ ਇੱਕ ਪਾਸੇ ਕੂੜਿਆਂ ਦੇ ਢੇਰ ਲੱਗੇ ਹੋਏ ਆ ਔਰ ਇਹਦੇ ਨਾਲ ਬਿਮਾਰੀ ਵੀ ਜਿਹੜਾ ਫੈਲਣ ਦਾ ਖਤਰਾ। ਸੋ ਅੱਜ ਇੱਥੇ ਜਿੱਥੇ ਆਪਾਂ ਇਹਨਾਂ ਦੇ ਨਾਲ ਆ ਕੇ ਇਹਨਾਂ ਦੇ ਜਿਹੜੇ ਮਸਲੇ ਤੇ ਇਹਨਾਂ ਦੇ ਨਾਲ ਖੜੇ ਆ, ਉੱਥੇ ਹੀ ਸਾਡੀ ਇਹ ਬੇਨਤੀ ਵੀ ਹੋਊਗੀ, ਮੇਰੀ ਖਾਸ ਤੌਰ ਤੇ ਜਿਹੜੀ ਆਪਣੀ ਟੀਮ ਆ, ਸਾਰੇ ਐਮਸੀ ਸਾਹਿਬਾਨ ਬੈਠੇ ਨੇ, ਸਾਡੇ ਵੱਲੋਂ ਇਹ ਬੇਨਤੀ ਵੀ ਹੋਊਗੀ ਕਿ ਆਉਣ ਵਾਲੇ ਸਮੇਂ 'ਚ ਆਪਣੇ ਵਾਲਮੀਕ ਮਹਾਰਾਜ ਜੀ ਦਾ ਤੇ ਹੋਰ ਵੀ ਤਿਉਹਾਰਾਂ ਦਾ ਜਿਹੜਾ ਸੀਜ਼ਨ ਆ ਰਿਹਾ ਜੀ, ਨਵਰਾਤਰੇ ਵੀ ਚੱਲ ਰਹੇ ਆ, ਸਭ ਕੁਝ ਹੋ ਰਿਹਾ ਤੇ ਮੰਦਰਾਂ ਦੇ ਸਾਹਮਣੇ ਵੀ ਢੇਰ ਲੱਗੇ ਹੋਏ ਆ। ਇਹ ਜੇ ਹੋ ਸਕੇ ਕਿਸੇ ਨਾ ਕਿਸੇ ਤਰੀਕੇ ਨਾਲ ਆਪਾਂ ਇਹਦਾ ਕੋਈ ਹੱਲ ਲੱਭਣ ਦੀ ਕੋਸ਼ਿਸ਼ ਕਰੀਏ ਤਾਂ ਕਿ ਜਿਹੜਾ ਆਪਾਂ ਬਿਮਾਰੀਆਂ ਤੋਂ ਬਚ ਸਕੀਏ, ਇਹ ਸਫਾਈ ਥੋੜੀ ਹੋ ਸਕੇ। ਪਰ ਇਹ ਜਿਹੜਾ ਕੰਮ ਹੈ ਸਰਕਾਰਾਂ ਦਾ ਬਣਦਾ ਸੀ, ਜਿਹੜਾ ਆਪਾਂ ਇਹਨਾਂ ਨੂੰ ਬੇਨਤੀ ਕਰਨ ਆਏ ਆ, ਇਹ ਸਰਕਾਰ ਦਾ ਫਰਜ਼ ਬਣਦਾ ਸੀ, ਪ੍ਰਸ਼ਾਸਨ ਦਾ ਫਰਜ਼ ਬਣਦਾ ਸੀ ਬੇਨਤੀ ਕਰਨ ਦਾ, ਤੇ ਇਹ ਸਾਡੀ ਕੋਸ਼ਿਸ਼ ਹੋਊਗੀ। ਬਾਕੀ ਮੇਰਾ ਪ੍ਰਸ਼ਾਸਨ ਮੂਹਰੇ ਵੀ ਇਹ ਮੇਰੀ ਬੇਨਤੀ ਆ, ਅਪੀਲ ਆ ਡੀਸੀ ਸਾਹਿਬ ਮੂਹਰੇ ਖਾਸ ਤੌਰ ਤੇ ਕਿ ਇਹਨਾਂ ਦੀ ਬਾਤ ਪੁੱਛੀ ਜਾਵੇ ਤੇ ਇਹਨਾਂ ਦੇ ਜਿਹੜੇ ਮਸਲੇ ਉਹ ਹੱਲ ਕੀਤੇ ਜਾਣ ਔਰ ਜਿਹੜਾ ਇਹਨਾਂ ਦਾ ਮੰਗ ਪੱਤਰ ਉਹ ਚੰਡੀਗੜ੍ਹ ਪਹੁੰਚਾਇਆ ਜਾਵੇ ਤਾਂ ਕਿ ਇਹ ਜਿਹੜਾ ਪ੍ਰਾਈਵੇਟਾਈਜੇਸ਼ਨ ਵਾਲਾ ਇਹਨਾਂ ਨੇ ਜਿਹੜਾ ਹੁਣ ਨਵਾਂ ਸਿਲਸਿਲਾ ਸ਼ੁਰੂ ਕੀਤਾ, ਭਾਵੇਂ ਉਹ ਜ਼ਮੀਨਾਂ ਦਾ ਹੋਵੇ, ਭਾਵੇਂ ਉਹ ਸਫਾਈ ਦਾ ਹੋਵੇ, ਇਹਨੂੰ ਬੰਦ ਕੀਤਾ ਜਾਵੇ ਔਰ ਜਿਹੜੇ ਲੋਕਾਂ ਨੂੰ ਇਹਦੇ ਨਾਲ ਰੋਜ਼ਗਾਰ ਮਿਲਿਆ ਹੋਇਆ ਉਹ ਇਹਦੇ ਨਾਲ ਆਪਣਾ ਜਿਹੜਾ ਕੰਮ ਕਰੀ ਜਾਣ। ਕਿੰਨੇ ਲੋਕ, ਕਿੰਨੇ ਪਰਿਵਾਰ ਇਹਦੇ ਨਾਲ ਜੁੜੇ ਹੋਏ ਆ, ਸੋ ਇਹਨਾਂ ਬਾਰੇ ਸੋਚਿਆ ਜਾਵੇ।
ਅੰਗਦ ਸਿੰਘ ਜੀ, ਅੱਜ 8 ਦਿਨ ਹੋ ਗਏ ਇਹਨਾਂ ਦੀ ਸਟ੍ਰਾਈਕ ਨੂੰ, ਇੱਥੋਂ ਕਿਆ ਇਹ ਸਾਬਤ ਨਹੀਂ ਹੁੰਦਾ ਕਿ ਜਿਹੜੀ ਸਰਕਾਰ ਹੈ ਉਹ ਭਾਵਨਾਵਾਂ ਨੂੰ ਸਾਡੀਆਂ ਨੂੰ ਨਹੀਂ ਸਮਝਦੀ?
ਸਰ, ਸਰਕਾਰ ਹਰ ਫਰੰਟ ਤੇ ਫੇਲ ਆ। ਜੇ ਉਹ ਭਾਵਨਾਵਾਂ ਨੂੰ ਸਮਝਦੀਆਂ ਹੁੰਦੀਆਂ ਤਾਂ ਅੱਜ ਨਗਰ ਕੌਂਸਲ ਨਵਾਂ ਸ਼ਹਿਰ ਵਿੱਚ 5 ਮਹੀਨੇ ਹੋ ਗਏ ਕਮੇਟੀ ਦੇ ਪ੍ਰਧਾਨ ਬਣੇ ਨੂੰ ਤੇ 5 ਮਹੀਨਿਆਂ 'ਚ ਹਾਲੇ ਤੱਕ ਇਹਨਾਂ ਤੋਂ ਇੱਕ ਰੇਲਵੇ ਰੋਡ ਦਾ ਵਰਕ ਆਰਡਰ ਨਹੀਂ ਕੱਟ ਹੋਇਆ। ਸੋ ਗੱਲਾਂ ਬਹੁਤ ਆ ਜੀ, ਇਹ ਵੀ ਭਾਵਨਾ ਦੀ ਗੱਲ ਹੀ ਆ। ਜੇ ਇਹਨਾਂ ਦੀ ਸੋਚ ਹੋਵੇ ਕੰਮ ਕਰਨ ਦੀ ਤਾਂ ਬਹੁਤ ਗੱਲਾਂ। ਹੁਣ ਭਾਵੇਂ ਸਟੇਡੀਅਮ ਦੀ, ਮੈਂ ਬਹੁਤ ਗੱਲਾਂ ਜੀ, ਮੈਂ ਤੁਹਾਡੇ ਨਾਲ ਇੱਕ ਵੱਖਰਾ ਇਹਦੇ ਬਾਰੇ ਡਿਸਕਸ ਕਰੂੰਗਾ, ਕਿਉਂਕਿ ਅੱਜ ਇਹਨਾਂ ਵਾਸਤੇ ਮੈਂ ਆਇਆ ਤਾਂ ਮੈਂ ਸਿਰਫ ਇਹਨਾਂ ਦੀ ਗੱਲ ਹੀ ਕਰਨਾ ਚਾਹੂੰਗਾ। ਔਰ ਇਸੇ ਮੌਕੇ ਤੇ ਤੁਹਾਡੇ ਰਾਹੀਂ ਵੀ ਔਰ ਪਰਸਨਲੀ ਇਸ ਤੋਂ ਬਾਅਦ ਵੀ ਮੈਂ ਰਿਕੁਐਸਟ ਕਰੂੰਗਾ ਕਿ ਤਿਉਹਾਰਾਂ ਦੇ ਦਿਨ ਵਿੱਚ ਜਿਹੜਾ ਮੰਦਰਾਂ ਦੇ ਸਾਹਮਣੇ ਜਿਹੜਾ ਕੂੜਿਆਂ ਦੇ ਢੇਰ ਲੱਗੇ ਹੋਏ ਆ, ਆਪਾਂ ਇਹਦਾ ਕੋਈ ਨਾ ਕੋਈ ਆਪਾਂ ਹੱਲ ਕਰੀਏ ਤਾਂ ਕਿ ਜਿਹੜੀ ਆਮ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ। ਜੇ ਸਰਕਾਰ ਨਹੀਂ ਸੋਚ ਸਕਦੀ, ਸਾਡਾ ਫਰਜ਼ ਬਣਦਾ, ਇਸ ਸ਼ਹਿਰ ਦੇ ਨਿਵਾਸੀ ਹੋਣ ਦਾ ਸਾਡਾ ਫਰਜ਼ ਬਣਦਾ ਕਿ ਆਪਾਂ ਸ਼ਹਿਰ ਵਾਸਤੇ ਸੋਚੀਏ। ਬਹੁਤ ਬਹੁਤ ਧੰਨਵਾਦ, ਜੈ ਹਿੰਦ।
ਅੱਜ ਅਸੀਂ ਇੱਥੇ ਪੰਜਾਬੀ ਪ੍ਰਵਾਸੀ ਏਕਤਾ ਮੰਚ ਵੱਲੋਂ ਜਿਹੜਾ ਹੈਗਾ ਨਵਾਂਸ਼ਹਿਰ ਦੇ ਵਿੱਚ ਵੱਡੀ ਰੈਲੀ ਕੀਤੀ ਹੈ। ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੱਡੀ ਗਿਣਤੀ ਸ਼ਾਮਲ ਹੋਏ ਆ, ਉਹਦੇ ਵਿੱਚ ਪ੍ਰਵਾਸੀ ਮਜ਼ਦੂਰ ਵੀ ਬਹੁਤ ਸਾਰੇ ਸ਼ਾਮਲ ਹੋਏ ਆ।
ਕਿਉਂਕਿ ਸਾਰਿਆਂ ਨੂੰ ਪਤਾ ਹੈ ਵੀ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਕਾਫੀ ਇੱਕ ਮੁੱਦਾ ਜਿਹੜਾ ਹੈਗਾ ਉਹ ਭਖਿਆ ਹੋਇਆ, ਪ੍ਰਵਾਸੀਆਂ ਦਾ ਮੁੱਦਾ। ਅਸਲ ਵਿੱਚ ਜਿਹੜਾ ਹੈ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਹੈਗਾ ਇੱਕ ਜਿਹੜੇ ਬੱਚਾ ਹਰਵੀਰ ਹੈ, ਉਹਦਾ ਕਤਲ ਹੋਇਆ। ਪਹਿਲਾਂ ਉਹਦੇ ਨਾਲ ਬਦਫੈਲੀ ਕੀਤੀ ਕਿਸੇ ਪ੍ਰਵਾਸੀ ਨੇ, ਉਹ ਤੋਂ ਬਾਅਦ ਚ ਉਹਦਾ ਕਤਲ ਹੋਇਆ, ਬੜੀ ਬੇਰਹਿਮੀ ਨਾਲ ਕਤਲ ਕੀਤਾ, ਉਹਦੀ ਸਾਰਿਆਂ ਨੇ ਨਿੰਦਾ ਕੀਤੀ। ਅਸੀਂ ਅੱਜ ਪਹਿਲਾਂ ਉੱਠ ਕੇ ਉਹਨੂੰ ਸ਼ਰਧਾਂਜਲੀ ਵੀ ਸਾਰਿਆਂ ਨੇ ਜਿਹੜਾ ਹੈਗਾ ਪੇਸ਼ ਕੀਤੀ। ਸਾਰੇ ਪੰਜਾਬ ਦੇ ਲੋਕ ਜਿਹੜਾ ਹੈਗਾ ਉਹਨੂੰ ਬੱਚੇ ਨੂੰ ਜਿਹੜਾ ਹੈਗਾ ਉਹ ਉਹਨਾਂ ਨੇ ਬੁਰਾ ਮਨਾਇਆ ਤੇ ਸਜ਼ਾਵਾਂ ਦੀ ਮੰਗ ਕੀਤੀ ਹੈ। ਜਿਹੜੇ ਕਾਤਲ ਹੈ ਉਹਨਾਂ ਨੂੰ, ਉਹ ਜਿਹੜਾ ਦੋਸ਼ੀ ਹੈ ਉਹਨੂੰ ਸਜ਼ਾਵਾਂ ਦੀ ਸਾਰਿਆਂ ਨੇ ਮੰਗ ਕੀਤੀ ਹੈ। ਇਹ ਮੁੱਦਾ ਆਪਣੀ ਥਾਂ ਹੈ ਤੇ ਜਿਹੜਾ ਇੱਕ ਮੁੱਦਾ ਹੋਰ ਉਠਾਇਆ ਜਾ ਰਿਹਾ ਕੁਝ ਲੋਕਾਂ ਵੱਲੋਂ ਤੇ ਇੱਥੋਂ ਭਈਏ ਭਜਾਓ, ਪੰਜਾਬ ਬਚਾਓ। ਭਈਆਂ ਦੇ ਭੱਜਣ ਨਾਲ ਪੰਜਾਬ ਨਹੀਂ ਬਚ ਸਕਦਾ, ਕਿਉਂਕਿ ਫੈਕਟਰੀਆਂ ਦੇ ਵਿੱਚ ਭਈਏ ਆ, ਸਾਡੇ ਖੇਤਾਂ 'ਚ ਭਈਏ ਕੰਮ ਕਰਦੇ, ਸਾਡੇ ਘਰਾਂ 'ਚ ਕੰਮ ਕਰਦੇ ਆ, ਮੰਡੀਆਂ ਦੇ ਵਿੱਚ ਭਈਏ ਕੰਮ ਕਰਦੇ ਆ, ਕੰਬਾਈਨਾਂ ਦੇ ਉੱਤੇ ਕੰਮ ਕਰਦੇ ਆ। ਜੇ ਭਈਏ ਇੱਥੇ ਨਹੀਂ ਆਉਂਦੇ, ਪ੍ਰਵਾਸੀ ਇੱਥੇ ਨਹੀਂ ਆਉਂਦੇ, ਤਾਂ ਸਾਰੇ ਦਾ ਸਾਰਾ ਜਿਹੜਾ ਢਾਂਚਾ ਖੜ ਜਾਊਗਾ। ਸਾਡੇ ਸ਼ਹਿਰ ਹੈ, ਉਹਨਾਂ ਦੇ ਵਿੱਚ ਰੇਹੜੀਆਂ ਆ, ਆਟੋ ਵਰਕਰ ਹੈ, ਉਹਨਾਂ ਨੇ ਆਪਣੇ ਕੰਮ ਖੋਲ੍ਹੇ ਹੋਏ, ਛੋਟੇ ਛੋਟੇ ਕੰਮ ਖੋਲ੍ਹੇ ਹੋਏ ਆ, ਉਹ ਸਾਰਾ ਉਹਨਾਂ ਦੇ ਉੱਤੇ ਨਿਰਭਰ ਕਰਦਾ, ਕਿਉਂਕਿ ਪ੍ਰਵਾਸ ਕੁਦਰਤ ਦਾ ਨਿਯਮ ਹੈ। ਲੋਕਾਂ ਨੇ ਜਿੱਥੇ ਰਿਜ਼ਕ ਹੋਣਾ ਉਧਰ ਨੂੰ ਪ੍ਰਵਾਸ ਕਰਨਾ। ਸਾਡੇ ਬੱਚੇ ਵੀ ਤਾਂ ਪ੍ਰਵਾਸ ਕਰਕੇ ਗਏ ਆ ਨਾ। ਅਸੀਂ 1980 ਦੇ ਵਿੱਚ ਜਿਹੜੇ ਪ੍ਰਵਾਸ ਸ਼ੁਰੂ ਹੋਏ, ਜਦੋਂ ਦੁਬਈ ਦੇ ਵਿੱਚ, ਮਾਸਕਟ ਦੇ ਵਿੱਚ, ਕਤਰ ਦੇ ਵਿੱਚ, ਬਹਿਰੀਨ ਦੇ ਵਿੱਚ, ਸਾਊਦੀ ਅਰਬ ਨੂੰ ਲੋਕ ਜਿਹੜੇ ਹੈਗਾ ਗਏ ਆਪਣੇ ਰੁਜ਼ਗਾਰ ਦੀ ਭਾਲ ਵਿੱਚ। ਬਾਅਦ ਵਿੱਚ ਜਿਹੜਾ ਹੈਗਾ ਯੂਰਪ ਖੁੱਲਿਆ।
ਮੈਂ Kulwinder Singh Waraich, Indian Federation of Trade Union ਦਾ ਸੂਬਾ ਪ੍ਰਧਾਨ। ਅੱਜ ਜਿਹੜਾ ਇਹ ਇਕੱਠ ਹੋਇਆ, ਇਹ ਪ੍ਰਵਾਸੀ ਤੇ ਪੰਜਾਬੀਆਂ ਦਾ ਏਕਤਾ ਦਾ ਇਕੱਠ ਹੈ, ਜੋ ਪੰਜਾਬ ਦੇ ਵਿੱਚ ਇੱਕ ਪਿਛਲੇ ਸਮੇਂ ਤੋਂ ਮੁਹਿੰਮ ਚਲਾਈ ਜਾ ਰਹੀ ਹੈ, ਭਈਆ ਭਜਾਓ ਪੰਜਾਬ ਭਜਾਓ। ਅਸੀਂ ਇਸ ਮੁਹਿੰਮ ਦਾ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਤੇ ਵਿਰੋਧ ਕਰਦੇ ਹਾਂ। ਅਸੀਂ ਸਮਝਦੇ ਹਾਂ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਹੈ, ਉਹ ਸਾਡੀ ਪੰਜਾਬ ਦੀ ਰੀੜ੍ਹ ਦੀ ਹੱਡੀ ਹੈ। ਇਹਨਾਂ ਤੋਂ ਬਿਨਾਂ ਨਾ ਖੇਤੀ ਚੱਲ ਸਕਦੀ ਹੈ, ਨਾ ਇੰਡਸਟਰੀ ਚੱਲ ਸਕਦੀ ਹੈ ਤੇ ਨਾ ਜਿਹੜੇ ਹੋਰ ਕਾਰੋਬਾਰ ਜਿਹੜੇ ਉਹ ਚੱਲ ਸਕਦੇ ਆ। ਤੇ ਜਿਹੜੇ ਇਹ ਲੋਕ ਮੋਹਰੇ ਲੱਗੇ ਹੋਏ ਆ ਇਸ ਮੁਹਿੰਮ ਨੂੰ ਚਲਾਉਣ ਦੇ ਲਈ, ਇਹ ਸਾਡੇ ਪਰਖੇ ਹੋਏ ਬੰਦੇ ਆ, ਜਿਨ੍ਹਾਂ ਨੇ ਕਿਸਾਨ ਅੰਦੋਲਨ ਦੇ ਦੌਰਾਨ ਹੜਕੁੰਦ ਮਚਾਇਆ, ਉਹਨੂੰ ਫੇਲ ਕਰਨ ਦੇ ਲਈ 26 ਜਨਵਰੀ ਨੂੰ ਜਿਹੜਾ ਲਾਲ ਕਿਲੇ ਤੇ ਝੰਡਾ ਝੁਲਾਉਣ ਚਲੇ ਗਏ ਤੇ ਮੁੜ ਕੇ ਅੰਦੋਲਨ 'ਚ ਵੜੇ ਨਹੀਂ ਹੈ। ਉਹ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਲੱਖੇ ਸਿਧਾਣੇ ਵਰਗੇ, ਰਾਜਾ ਰਾਮ ਵਰਗੇ ਜਿਹੜੇ ਨਿਹੰਗ ਆ, ਉਹ ਕਰ ਰਹੇ ਆ ਔਰ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜੇ ਪੰਜਾਬ 'ਚੋਂ ਪ੍ਰਵਾਸੀ ਮਜ਼ਦੂਰ ਭੱਜ ਜਾਂਦੇ ਆ ਤਾਂ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਨਿਹੰਗਾਂ ਨੂੰ। ਇਹ ਜਿਹੜੇ ਰਾਜਾ ਰਾਮ ਹੋਣੀ ਆ, ਸਾਰੇ ਨਹੀਂ ਹੈ, ਬਹੁਤ ਸਾਰੇ ਨਿਹੰਗ ਸੰਪਰਦਾ ਆ, ਉਹਨਾਂ ਨੇ ਇਸ ਮਾਮਲੇ ਤੇ ਕੁਝ ਨਹੀਂ ਕਿਹਾ, ਪਰ ਇਹ ਇੱਕ ਸੰਪਰਦਾ ਹੈ ਜਿਹੜੀ ਇਹ ਲਗਾਤਾਰ ਜਿਹੜਾ ਕੂੜ ਪ੍ਰਚਾਰ ਹੈ ਉਹ ਕਰ ਰਹੀ ਹੈ ਪ੍ਰਵਾਸੀਆਂ ਦੇ ਖਿਲਾਫ। ਔਰ ਅਸੀਂ ਅੱਜ ਦਾ ਇਕੱਠ ਜਿਹੜਾ ਬੱਚਾ ਮਾਰਿਆ ਆ ਹੁਸ਼ਿਆਰਪੁਰ ਦੇ ਵਿੱਚ, ਉਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਆ ਤੇ ਸਾਰਾ ਇਕੱਠ ਮੰਗ ਕਰਦਾ ਹੈ ਕਿ ਉਹਦੀ ਜਾਂਚ ਹੋਵੇ ਤੇ ਉਸ ਬੰਦੇ ਨੂੰ ਸਖਤ ਤੋਂ ਸਖਤ ਜਿਹੜੀ ਹੈ ਸਜ਼ਾ ਦਿੱਤੀ ਜਾਵੇ। ਅਸੀਂ ਕਿਸੇ ਵੀ ਕ੍ਰਾਈਮ ਦੇ ਹੱਕ 'ਚ ਨਹੀਂ ਹੈ।
ਔਰ ਜਿਸ ਵੀ ਬੰਦੇ ਦੀ ਪ੍ਰਵਾਸੀ ਦੀ ਵੈਰੀਫਿਕੇਸ਼ਨ ਕਰਾਉਣ ਦੀ ਲੋੜ ਹੈ, ਉਹ ਪੰਜਾਬ ਸਰਕਾਰ ਕਰਵਾ ਸਕਦੀ ਹੈ। ਅਸੀਂ ਇਸ ਦੇ ਵੀ ਕੋਈ ਵਿਰੋਧੀ ਨਹੀਂ ਹੈ। ਜਿਹੜਾ ਵੀ ਕ੍ਰਿਮੀਨਲ ਹੈ, ਉਹਨੂੰ ਫੜ ਕੇ ਅੰਦਰ ਧੱਕਣਾ ਚਾਹੀਦਾ, ਚਾਹੇ ਉਹ ਪ੍ਰਵਾਸੀ ਹੋਵੇ, ਜਾਂ ਉਹ ਪੰਜਾਬੀ ਹੋਵੇ, ਜਾਂ ਉਹ ਉੱਤਰਾਖੰਡੀ ਹੋਵੇ, ਜਾਂ ਉਹ ਕੋਈ ਵੀ ਹੋਵੇ। ਇਸ ਕਰਕੇ ਸਾਡਾ ਸਾਰਾ ਸਰੋਕਾਰ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਨਾ ਕੀਤਾ ਜਾਵੇ। ਪੰਜਾਬ ਹੜ੍ਹਾਂ ਦੇ ਵਿੱਚ ਡੁੱਬਿਆ ਪਿਆ ਹੈ, ਉਹਨਾਂ ਲੋਕਾਂ ਦੀ ਮਦਦ ਕਰਨ ਦੀ ਲੋੜ ਹੈ। ਪੰਜਾਬ ਨੂੰ ਬਹੁਤ ਸਾਰੇ ਸੂਬਿਆਂ ਤੋਂ, ਯੂਪੀ ਤੋਂ, ਬਿਹਾਰ ਤੋਂ, ਉੱਤਰਾਖੰਡ ਤੋਂ ਬਹੁਤ ਵੱਡੀ ਰਾਹਤ ਸਮੱਗਰੀ ਆ ਰਹੀ ਹੈ ਔਰ ਇਸ ਤਰ੍ਹਾਂ ਦਾ ਜਿਹੜਾ ਇਹ ਮਾਹੌਲ ਹੈ, ਇਹਦੇ ਵਿੱਚ ਇਹ ਕੁੜੱਤਣ ਪੈਦਾ ਕਰੂਗਾ ਤੇ ਜਿਹੜਾ ਧਿਆਨ ਹੈ ਸਰਕਾਰ ਦਾ ਤੇ ਲੋਕਾਂ ਦਾ ਇਸ ਮਸਲੇ ਤੋਂ ਹਟਾਊਗਾ ਕਿ ਹੜ੍ਹ 'ਚ ਡੁੱਬਿਆਂ ਲੋਕਾਂ ਨੂੰ ਕਿੱਦਾਂ ਰਾਹਤ ਜਿਹੜੀ ਪਹੁੰਚਾਣੀ ਹੈ। ਸੋ ਇਸ ਕਰਕੇ ਇਹ ਲੋਕਾਂ ਦੀ ਜਿਹੜੀ ਹੈ ਚਾਲ 'ਚ ਨਾ ਆਓ, ਤਾਂ ਹੀ ਪੰਜਾਬ ਜਿਹੜਾ ਬਚ ਸਕਦਾ, ਤਾਂ ਹੀ ਪੰਜਾਬ ਨੂੰ ਅੱਗੇ ਲੈ ਕੇ ਜਾ ਸਕਦੇ ਆ। ਔਰ ਇਹ ਯੂਪੀ ਤੇ ਬਿਹਾਰ, ਚਾਹੇ ਕੋਈ ਹੋਰ ਕਿਸੇ ਸੂਬੇ ਤੋਂ ਲੋਕ ਆਉਂਦੇ ਆ, ਉਹ ਸਾਡੇ ਭਰਾ ਆ ਤੇ ਸਾਡੇ ਦੋਸਤ ਹੈ, ਸਾਡੇ ਪੰਜਾਬ ਲਈ ਕੰਮ ਕਰਦੇ ਆ ਤੇ ਪੰਜਾਬ ਨੂੰ ਬਿਲਡ ਕਰਦੇ ਆ। ਸੋ ਇਹਨਾਂ ਤੋਂ ਬਗੈਰ ਪੰਜਾਬ ਜਿਹੜਾ ਚੱਲ ਨਹੀਂ ਸਕਦਾ, ਕਿਉਂਕਿ ਸਾਡੇ ਬੱਚੇ ਬਾਹਰ ਚਲੇ ਗਏ ਆ, ਸਾਡੇ ਕੋਲ ਕੰਮ ਕਰਨ ਵਾਲੇ ਕਾਮਾ ਸ਼ਕਤੀ ਜਿਹੜੀ ਆ ਨਹੀਂ ਰਹੀ। ਅਸੀਂ ਦੋ ਦੋ ਜਣੇ ਆ ਘਰਾਂ 'ਚ ਇਕੱਲੇ, ਸਭ ਥੱਲੇ ਬੈਠ ਕੇ ਪੱਠੇ ਨਹੀਂ ਵੱਢ ਸਕਦੇ। ਇਹ ਮਜ਼ਦੂਰ ਹੀ ਹੈ ਜਿਹੜਾ ਸਾਡੇ ਕੰਮ ਆਉਂਦੇ ਆ, ਜਿਹੜਾ ਖੇਤੀ ਦਾ ਕੰਮ ਜਿਹੜਾ ਉਹ ਚਲਾ ਰਹੇ ਆ। ਸੋ ਇਸ ਕਰਕੇ ਅੱਜ ਅਸੀਂ ਇਸ ਕਰਕੇ ਇਕੱਠੇ ਹੋਏ ਹਾਂ ਕਿ ਜਿਹੜੀ ਸਦਭਾਵਨਾ ਬਣਾਈ ਰੱਖੋ, ਪਿਆਰ ਨਾਲ ਰਹੋ, ਇਹਨਾਂ ਦੇ ਖਿਲਾਫ ਕੋਈ ਵੀ ਮਤਾ ਜਿਹੜਾ ਉਹ ਨਾ ਪਾਇਆ ਜਾਵੇ ਤੇ ਜੇ ਕੋਈ ਕ੍ਰਾਈਮ ਕਰਦਾ ਉਹਦੇ ਖਿਲਾਫ ਆਵਾਜ਼ ਉਠਾਣੀ ਵੀ ਚਾਹੀਦੀ ਹੈ। ਇਹ ਵੀ ਪ੍ਰਵਾਸੀ ਵੀ ਉਠਾਣ ਤੇ ਪੰਜਾਬੀਆਂ ਨੂੰ ਵੀ ਉਠਾਣੀ ਚਾਹੀਦੀ ਆ। ਰਲ ਮਿਲ ਕੇ ਰਹਿਣ ਦਾ ਅਸੀਂ ਸੁਨੇਹਾ ਜਿਹੜਾ ਉਹ ਲੋਕਾਂ ਨੂੰ ਅੱਜ ਦਿੰਦੇ ਆ। ਧੰਨਵਾਦ।
कोई भी जाके कमाने खाने का रास्ता बना हुआ है, कोई भी पढ़ने लिखने का रास्ता बना हुआ है, कोई भी मकान बनाने का रास्ता बना हुआ है। ये हमें बाबा साहब ने दिया। ये वोट देने का सबसे बड़ी अधिकार बाबा साहब भीमराव अम्बेडकर ने दिया, बी.आर. अम्बेडकर ने। न कि कोई लट्टू पट्टू बंदे जो अभी घूम रहे हैं, ये ऐसे वोट काटो, आधार कार्ड नहीं बनेगा, भगा तो भगाओ, ये सब लट्टू पट्टू बंदे हैं। ये समाज के रक्षक नहीं है, ये टोटे टोटे करने वाले लोग हैं जो घूम रहे हैं। हमको ऐसे बनने के चक्कर में नहीं पड़ना है। हमें शांति की व्यवस्था करना है, पंजाबी प्रवासी भाईचारे की एकता की ਗੱਲ करनी है। बहुत गलत आंसर लोग है जो आपको अवसर भरेगा, कोई गलत शब्द बोलेगा, उसका गलत शब्द के जवाब हमको गलत नहीं देना। हमारे दोस्त, हमारे पंजाबी बिहारी, यूपी, बिहार, झारखंड है, छत्तीसगढ़ के लोग है। हमारे पंजाब के नाते में माता में महाराष्ट्र में है।
ਤੁਹਾਡੇ ਸਾਰਿਆਂ ਦੇ ਸਾਹਮਣੇ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਆਸ ਹੈ ਕਿ ਤੁਹਾਨੂੰ ਸਾਰਿਆਂ ਨੂੰ ਕਵਿਤਾ ਪਸੰਦ ਆਵੇਗੀ। ਭਗਤ ਸਿੰਘ ਨੂੰ ਦੇਸ਼ ਅੱਜ ਤੱਕ ਕਦੇ ਨਾ ਭੁੱਲਿਆ, ਜਿਸ ਵੀਰ ਨੂੰ ਵਤਨ ਖਾਤਰ ਪਤਾ ਨਹੀਂ ਕੀ ਕੀ ਝੱਲਿਆ। ਦੇਸ਼ ਦੀ ਸ਼ਾਨ ਲਈ ਉਹ ਹੋਇਆ ਸੀ ਕੁਰਬਾਨ, ਹੱਸਦੇ ਹੱਸਦੇ ਦੇ ਗਿਆ ਉਹ ਜੀਵਨ ਦਾ ਬਲੀਦਾਨ। ਮਰਦੇ ਮਰਦੇ ਸਭ ਨੂੰ ਉਹ ਜਿੰਦਾ ਦਿਲ ਬਣਾ ਗਿਆ, ਦੇਸ਼ ਦੀ ਖਿਦਮਤ ਸਾਨੂੰ ਉਹ ਸਿਖਾ ਗਿਆ। ਛੋਟੀ ਉਮਰ ਦਾ ਵੀਰ ਉਹ ਪੂਰੇ ਭਾਰਤ 'ਤੇ ਛਾਇਆ ਸੀ, ਹੱਸਦੇ ਹੱਸਦੇ ਉਸਨੇ ਮੌਤ ਨੂੰ ਗਲੇ ਲਾਇਆ ਸੀ। ਧੰਨਵਾਦ।
ਇੰਡਸਟਰੀ ਰੱਖਿਆ, ਉਹਨੇ ਪਾਣੀਪਤ ਜਾਂ ਕਰਨਾਲ ਜਾ ਕੇ ਆਪਣੀਆਂ ਇੰਡਸਟਰੀਆਂ ਲਾਈਆਂ। ਜਦੋਂ ਸੋਨੇ ਦੀ ਲੋੜ ਪੈਂਦੀ ਹੈ, ਜਦੋਂ ਰੁਜ਼ਗਾਰ ਦੀ ਪ੍ਰਾਪਤੀ ਲਈ ਬੰਦਾ ਆਪਣਾ ਸਾਧਨ ਪਾਉਂਦਾ, ਤਾਂ ਉਹ ਆਪਣਾ ਇਲਾਕਾ ਛੱਡ ਕੇ ਦੂਜੇ ਪਾਸੇ ਚੱਲ ਜਾਂਦਾ ਹੈ। ਇਹ ਜਿਹੜੇ ਸਾਡੇ ਮਜ਼ਦੂਰ ਲੋਕ ਹੈ, ਇਹ ਰੁਜ਼ਗਾਰ ਦੀ ਪ੍ਰਾਪਤੀ ਦੇ ਲਈ ਸਾਡੇ ਸਟੇਟ ਦੇ ਵਿੱਚ ਆਏ ਹੋਏ ਹੈ। ਪੰਜਾਬ ਦੇ ਅੰਦਰ ਸਿੱਖ ਧਰਮ ਦਾ ਬੋਲਬਾਲਾ ਹੈ, ਪੰਜਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਬੋਲਬਾਲਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹੀ ਕਿਹਾ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨੋ, ਸਭੈ ਸਾਂਝੀ। ਨੀਚਾ ਅੰਦਰ ਨੀਚ ਹੋਤ, ਨੀਚੀ ਹੋਤ ਨੀਚ, ਨਾਨਕ ਤਿਨ ਕੇ ਸਭ ਸਾਥ, ਵੱਡਿਆਂ ਦੀ ਕਿਆ ਰੀਸ। ਅੱਜ ਮੈਂ ਬਹੁਤਾ ਜ਼ਿਆਦਾ ਲੰਬਾ ਸਮਾਂ ਨਹੀਂ ਹੋਇਆ, ਕਿਉਂਕਿ ਸਮੇਂ ਦੀ ਬਹੁਤ ਘਾਟ ਹੈ। ਮੇਰੇ ਬਾਰ ਇਸ ਇਸ਼ਾਰੇ ਤੇ ਉਹ ਇਜਾਜ਼ਤ ਨਹੀਂ ਦਿੰਦਾ ਕਿ ਕਿਸੇ ਨੂੰ ਆਪਾਂ ਜ਼ੁਲਮ ਕਰੀਏ, ਕਿਸੇ ਨੂੰ ਤਸ਼ੱਦਦ ਕਰੀਏ, ਕਿਸੇ ਨੂੰ ਮਾੜਾ ਕਹੀਏ, ਕਿਸੇ ਨੂੰ ਇਲਾਕਾ ਵੱਲ ਭਜਾਈਏ, ਕਿਸੇ ਨੂੰ ਜਾਤੀ ਨਫ਼ਰਤ ਕਰੀਏ।
ਅੱਜ ਦੀ ਡੇਟ ਵਿੱਚ ਹਿੰਦੁਸਤਾਨ ਦਾ 18 ਲੱਖ ਸਟੂਡੈਂਟ ਦੁਨੀਆ ਦੀਆਂ ਡਿਫਰੈਂਟ ਯੂਨੀਵਰਸਿਟੀ 'ਚ ਤੇ ਕਾਲਜ 'ਚ ਪੜ੍ਹਦਾ ਵੈ। ਜਿਹੜੀ ਸਟਰੈਂਥ 2023 ਦੇ ਵਿੱਚ 13 ਲੱਖ ਸੀ, ਉਹ ਅੱਜ 18 ਲੱਖ ਹੋ ਚੁੱਕੀ ਹੋਈ ਹੈ। ਜੇ ਤੁਹਾਡੀ ਵੀ ਇੱਛਾ ਕਿ ਤੁਸੀਂ Canada, Australia, America, England, Ireland, Switzerland, France, Germany ਦੀਆਂ ਟੌਪ ਮੋਸਟ ਯੂਨੀਵਰਸਿਟੀ 'ਚ ਪੜ੍ਹਨ ਦੀ ਜਾਣਾ ਚਾਹੁੰਦੇ ਹੋ, ਤੇ ਮੈਂ ਐਡਵੋਕੇਟ ਕਮਲ ਕੁਮਾਰ ਭੁੰਬਲਾ ਆਪਣੇ 29 ਸਾਲ ਦੇ ਇਮੀਗ੍ਰੇਸ਼ਨ ਤਜਰਬੇ ਦੇ ਨਾਲ ਇਹਨਾਂ ਸਾਰੇ ਕੰਟਰੀਆਂ ਦੀਆਂ ਯੂਨੀਵਰਸਿਟੀ ਤੇ ਕਾਲਜ ਦੇ ਡੈਲੀਗੇਟਸ ਨੂੰ ਨਾਲ ਲੈ ਕੇ ਤੁਹਾਡੇ ਡੋਰ ਸਟੈਪਸ ਤੇ ਆ ਰਹੇ ਹਾਂ। ਅਸੀਂ ਆ ਰਹੇ ਹਾਂ 24 ਸਤੰਬਰ ਨੂੰ ਹੋਟਲ ਪਾਰਕ ਪਲਾਜ਼ਾ ਜਲੰਧਰ, 25 ਸਤੰਬਰ ਨੂੰ ਹੋਟਲ ਪਾਰਕ ਪਲਾਜ਼ਾ ਲੁਧਿਆਣਾ, 26 ਸਤੰਬਰ ਨੂੰ ਹੋਟਲ ਗ੍ਰੈਂਡ NawanShahr ਦੇ ਵਿੱਚ। ਇੱਥੇ ਆਉਣ ਦਾ ਤੁਹਾਨੂੰ ਕੀ ਫਾਇਦਾ ਹੋਏਗਾ? ਤੁਸੀਂ ਡਾਇਰੈਕਟਲੀ ਫੋਰਨ ਯੂਨੀਵਰਸਿਟੀ ਦੇ ਡੈਲੀਗੇਟ ਨੂੰ ਮਿਲ ਲਓਗੇ, ਤੁਸੀਂ ਆਪਣਾ ਕੇਸ ਸਾਹਮਣੇ ਬੈਠ ਕੇ ਡਿਸਕਸ ਕਰੋਗੇ, ਉਹਦੀ ਐਡਮਿਸ਼ਨ ਰਿਕੁਆਇਰਮੈਂਟ ਕੀ ਹੈ, ਤੁਹਾਡੀ ਐਡਮਿਸ਼ਨ ਦੇ ਤੁਹਾਡੇ ਕੋਲੇ ਡਾਕੂਮੈਂਟਸ ਕੀ ਨੇ, ਤੁਹਾਨੂੰ ਮੌਕੇ ਤੇ ਦਾਖਲਾ ਮਿਲ ਸਕਦਾ। ਤੁਸੀਂ ਸਕਾਲਰਸ਼ਿਪ ਵਾਸਤੇ ਅਪਲਾਈ ਕਰਦੇ ਹੋ, ਤੁਹਾਨੂੰ ਪਤਾ ਕਿ ਬਹੁਤ ਸਾਰੀਆਂ ਯੂਨੀਵਰਸਿਟੀਆਂ 100% ਸਕਾਲਰਸ਼ਿਪ ਦਿੰਦੀਆਂ ਨੇ ਤੇ ਤੁਸੀਂ ਮੌਕੇ ਤੇ ਆਪਣੀ ਸਕਾਲਰਸ਼ਿਪ ਦੀ ਐਪਲੀਕੇਸ਼ਨ ਦੇ ਕੇ ਸਕਾਲਰਸ਼ਿਪ ਹਾਸਲ ਕਰ ਸਕਦੇ ਹੋ। ਜਦੋਂ ਵੀਜ਼ਾ ਡਾਕੂਮੈਂਟੇਸ਼ਨ ਦੀ ਗੱਲ ਆਉਂਦੀ ਹੈ ਤੇ ਵੀਜ਼ਾ ਆਫੀਸਰ ਨੂੰ ਮਿਲ ਕੇ ਤੁਸੀਂ ਦੇਖ ਸਕਦੇ ਹੋ ਕਿ ਤੁਹਾਡਾ ਵੀਜ਼ਾ ਅਪਰੂਵ ਹੋਣ ਵਾਸਤੇ ਕੀ ਕੀ ਹੋਰ ਡਾਕੂਮੈਂਟ ਚਾਹੀਦੇ ਹੈਗੇ ਨੇ।
ਤੁਹਾਡਾ ਕੇਸ ਰਿਫਿਊਜ਼ ਹੋ ਚੁੱਕਿਆ ਹੈ ਤੇ ਤੁਸੀਂ ਉਹਨੂੰ ਦੁਬਾਰਾ ਰੀਅਪਲਾਈ ਕਰਨਾ ਚਾਹੁੰਦੇ ਹੋ, ਦੁਬਾਰਾ ਆਫਰ ਲੈਟਰ ਲੈਣਾ ਚਾਹੁੰਦੇ ਹੋ, ਉਹ ਵੀ ਤੁਹਾਨੂੰ ਮੌਕਾ ਮਿਲ ਸਕਦਾ ਹੈ। ਤੁਸੀਂ ਆਪਣੀ ਇੰਟਰਨੈਸ਼ਨਲ ਇੰਸ਼ੋਰੈਂਸ ਕਰਾਉਣਾ ਚਾਹੁੰਦੇ ਹੋ, ਉਹਦੀ ਇਨਫੋਰਮੇਸ਼ਨ ਮਿਲ ਸਕਦੀ ਹੈ। ਤੁਸੀਂ ਆਪਣੀ ਟਿਊਸ਼ਨ ਫੀਸ ਕਿਸ ਤਰੀਕੇ ਨਾਲ ਸੇਫ ਹੱਥਾਂ ਦੇ ਵਿੱਚ ਵਿਦੇਸ਼ ਭੇਜ ਸਕਦੇ ਹੋ, ਉਹਦੀ ਇਨਫੋਰਮੇਸ਼ਨ ਮਿਲ ਸਕਦੀ ਹੈ। ਡਿਊਰਿੰਗ ਸਟੱਡੀ ਤੁਹਾਨੂੰ ਕੀ ਕੀ ਪਾਰਟ ਟਾਈਮ ਆਪਸ਼ਨਸ ਮਿਲ ਸਕਦੀਆਂ ਨੇ, ਉਹਦੀ ਇਨਫੋਰਮੇਸ਼ਨ ਮਿਲ ਸਕਦੀ ਹੈ। ਕੋਰਸ ਕੰਪਲੀਟ ਹੋਣ ਤੋਂ ਬਾਅਦ ਤੁਸੀਂ ਕਿਹੜੀ ਜੌਬ ਕਰ ਸਕਦੇ ਹੋ, ਉਹਦੀ ਇਨਫੋਰਮੇਸ਼ਨ ਮਿਲ ਸਕਦੀ ਹੈ। ਸਭ ਤੋਂ ਵੱਡੀ ਹੈ ਜਦੋਂ ਤੁਸੀਂ ਪਰਮਾਨੈਂਟ ਰੈਜ਼ੀਡੈਂਸੀ ਅਪਲਾਈ ਕਰਨੀ ਹੈ, ਕਿਉਂਕਿ ਪਾਥ ਤਾਂ ਹੁਣ ਸ਼ੁਰੂ ਹੋਣਾ, ਰਸਤਾ ਤਾਂ ਹੁਣ ਸ਼ੁਰੂ ਹੋਣਾ। ਇਸ ਸੈਮੀਨਾਰ ਦੇ ਵਿੱਚ ਤੁਹਾਨੂੰ ਇਹ ਸਾਰੀਆਂ ਹੀ ਜਾਣਕਾਰੀਆਂ ਦਿੱਤੀਆਂ ਜਾਣਗੀਆਂ। ਤੁਸੀਂ ਸਟੂਡੈਂਟ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਵਿਜ਼ਟਰ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਬਿਜ਼ਨਸ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਪਰਮਾਨੈਂਟ ਮਾਈਗ੍ਰੇਸ਼ਨ ਵਾਸਤੇ ਅਪਲਾਈ ਕਰਨਾ ਚਾਹੁੰਦੇ ਹੋ, ਇਹ ਸਾਰੀਆਂ ਸੇਵਾਵਾਂ ਇੱਕੋ ਹੀ ਛੱਤ ਥੱਲੇ ਦੇਣ ਵਾਸਤੇ ਡੇਟਾਂ ਨੋਟ ਕਰ ਲਓ: 24 ਜਲੰਧਰ, 25 ਲੁਧਿਆਣਾ, 26 NawanShahr। ਨੀਚੇ ਹੈਲਪਲਾਈਨ ਨੰਬਰ ਦਿੱਤਾ ਹੋਇਆ, ਤੁਸੀਂ ਉੱਥੇ ਕਾਲ ਕਰਕੇ ਪ੍ਰਾਇਰ ਅਪਾਇੰਟਮੈਂਟ ਬੁੱਕ ਕਰ ਸਕਦੇ ਹੋ ਔਰ ਤੁਸੀਂ ਥੱਲੇ ਸਾਈਨ ਅਪ ਕਰਕੇ ਆਪਣੀ ਕੰਪਲੀਟ ਇਨਫੋਰਮੇਸ਼ਨ ਦੇ ਕੇ, ਤਾਂ ਕਿ ਤੁਹਾਡਾ ਹੋਮਵਰਕ ਕੀਤਾ ਜਾ ਸਕੇ।
ਪਹਿਲੇ ਤਾਂ ਏਕਤਾ ਦਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਬੰਦ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਨਹੀਂ ਕੀਤਾ ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਕੀਤਾ ਉਹਨਾਂ ਦਾ ਵੀ ਧੰਨਵਾਦ। ਫਿਰ ਦੂਸਰੀ ਬੇਨਤੀ ਇਹ ਹੈ ਕਿ ਰੇਲਵੇ ਰੋਡ ਬਾਰੇ ਮੈਂ ਕਿਸੇ ਨੂੰ ਦੱਸਣ ਦੀ ਲੋੜ ਨਹੀਂ।
ਤੁਹਾਡੇ ਡਾਕੂਮੈਂਟ ਸਾਡੇ ਕੋਲ ਹੋਣਗੇ, ਅਸੀਂ ਡੈਲੀਗੇਟ ਨੂੰ ਫਾਰਵਰਡ ਕਰਾਂਗੇ ਤੇ ਮੌਕੇ ਤੇ ਤੁਹਾਨੂੰ ਉਹ ਦਾਖਲਾ ਦੇ ਸਕਦਾ, ਤੁਹਾਨੂੰ ਸਕਾਲਰਸ਼ਿਪ ਦੇ ਸਕਦਾ ਵੈ, ਤੁਹਾਡਾ ਵੀਜ਼ੇ ਦੇ ਵਿੱਚ ਕੀ ਹੈਲਪ ਹੋ ਸਕਦੀ ਉਹ ਕਰ ਸਕਦਾ।
ਰੇਲਵੇ ਰੋਡ ਬਾਰੇ ਸਾਰਿਆਂ ਨੂੰ ਪਤਾ ਕਿ ਸੰਨ 2021 ਸ਼ੁਰੂ ਹੋਇਆ ਸੀ। ਮੈਂ ਕਿਸੇ ਸਰਕਾਰ ਬਾਰੇ ਨਹੀਂ ਗੱਲ ਕਰ ਰਿਹਾ, ਕਿਸੇ ਦੇ ਹੱਕ 'ਚ ਨਹੀਂ, ਕਿਸੇ ਦੇ ਵਿਰੋਧ 'ਚ ਨਹੀਂ।
ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਸੱਦਾ ਦੇਣ ਜਾ ਰਿਹਾ BN international education fair 2025 ਵਾਸਤੇ।
2021 ਦੇ ਵਿੱਚ ਸੜਕ ਬਣਨੀ ਸ਼ੁਰੂ ਹੋਈ। 2021 ਦੇ ਬਣਨ ਤੋਂ ਬਾਅਦ ਜਿਹੜੇ ਉੱਥੇ ਦੇ ਪੁਰਾਣੀ ਸਰਕਾਰ ਸੀਗੀ, ਉਹਦੇ ਕੋਲ 15 ਦਿਨ ਬਾਅਦ ਸੜਕ ਟੁੱਟ ਗਈ ਬਣਨ ਤੋਂ ਬਾਅਦ।
ਥੱਲੇ ਕਾਲ ਕਰਕੇ ਮੈਨੂੰ ਜਾਂ ਮੇਰੀ ਟੀਮ ਨੂੰ ਸੰਪਰਕ ਕਰ ਸਕਦੇ।
ਉਸ ਤੋਂ ਬਾਅਦ ਚਲੋ ਮੈਂ ਕਹਿੰਦਾ ਉਸ ਦੀ ਨਲਾਇਕੀ ਆ ਕਿ 15 ਦਿਨ ਬਾਅਦ ਟੁੱਟੀ, ਕੀ ਹੋਇਆ ਕੀ ਨਹੀਂ ਹੋਇਆ ਉਹ ਸਾਡਾ ਉਹਨਾਂ ਦਾ ਕੰਮ ਜਾਣੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਮੈਂ ਕੀ ਗੱਲ ਹੋਣਾ, 3.5 ਸਾਲ
ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ।
ਦੀ ਸਰਕਾਰ ਇੰਨੀ ਨਿਕੰਮੀ ਫੇਲ ਹੋਈ ਆ, ਜਿਹਦੇ ਵਿੱਚ ਉਹਨੇ ਰੇਲਵੇ ਰੋਡ ਨੂੰ ਅੱਜ ਤੱਕ ਨਹੀਂ ਬਣਾਇਆ।
ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।
ਔਰ ਜਿਹੜਾ ਵੀ ਕੱਲ